ਹਾਂਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਜੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ, ਕਿਹੜੇ ਇਲਾਕੇ ਚੋਂ ਆਏ ਜੀ?
ਮੋਹਾਲੀ ਜ਼ਿਲ੍ਹੇ ਤੋਂ ਆਏ ਹਾਂ ਜੀ।
ਹਾਂ, ਕੀ
ਕਹਿਣਾ ਚਾਹੁੰਦੇ ਹਾਂ ਜੀ, ਵੀਜ਼ੇ ਲਾ ਕੇ ਬਹੁਤ ਖੁਸ਼ੀ ਹੋਈ ਹੈ।
ਹਾਂ, ਅੱਛਾ,
ਹਾਂਜੀ, ਬਾਕੀ ਜਿਹੜੇ ਰਹਿ ਗਏ ਉਹਨਾਂ ਦੇ ਵੀ ਲੱਗਣੇ ਚਾਹੀਦੇ ਸੀ।
ਇੰਤਜ਼ਾਰ ਕਿੰਨਾ ਰਹਿੰਦਾ ਹਰ ਸਾਲ ਕਿ ਕਿਸੇ ਤਰੀਕੇ ਵੀਜ਼ਾ ਲੱਗ
ਪਹਿਲੇ ਵਾਰੀ ਅਪਲਾਈ ਕਰੇ ਸੀ, ਪਹਿਲੇ ਵਾਰੀ ਲੱਗ ਗਏ ਜੀ।
ਲੱਗ ਗਿਆ?
ਹਾਂਜੀ।
ਬੜੇ ਸ਼ਰਧਾਲੂ ਹੈ ਜਿਹਨਾਂ ਨਹੀਂ ਵੀਜ਼ਾ ਲੱਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਵੀ ਉਹਨਾਂ ਦੇ ਵੀ ਵੀਜ਼ੇ ਲੱਗਣੇ ਚਾਹੀਦੇ ਸੀ, ਜਿਨ੍ਹਾਂ ਦੀ ਉਮਰ ਹੁਣ ਅੱਸੀ ਸਾਲ ਦੀ ਹੋ ਗਈ, ਉਹਨਾਂ ਆਸਾਂ ਟੁੱਟ ਗਈਆਂ ਹੁਣ ਵੀ ਅੱਗੇ ਨੂੰ ਪਤਾ ਨਹੀਂ ਜਾਣਾ ਜਾਂ ਨਹੀਂ ਜਾਣਾ, ਉਹ ਰਹਿ ਗਏ ਜਿਸ ਤਰ੍ਹਾਂ ਮੈਂ।
ਹੂੰ ਹੂੰ ਇੱਕ ਖਿੱਚ ਆ ਜਿਹੜੀ ਅ, ਗੁਰੂ ਧਾਮਾਂ ਦੇ ਦਰਸ਼ਨ ਕਰਨ ਦੀ, ਵਿਛੜੀ ਅ, ਜਿਹੜੇ ਦ- ਆਪ ਸਾਡੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨ ਕਰਨ ਦੀ ਖਿੱਚ ਹੁੰਦੀ ਹੈ, ਤਾਂ ਉਹ ਖਿੱਚ।
ਹਾਂਜੀ। ਹਾਂਜੀ। ਹਾਂਜੀ, ਬਹੁਤ ਦਿਲ ਨੂੰ ਬਹੁਤ ਜ਼ਿਆਦਾ ਖਿੱਚ ਸੀ ਵੀ ਆਪਾਂ ਵੀ ਦਰਸ਼ਨ ਕਰਕੇ ਆਈਏ ਆਪਣੇ ਗੁਰੂਆਂ ਦੇ।
ਹੂੰ
ਅੱਜ ਫਿਰ ਪਰਮਾਤਮਾ ਨੇ ਸੁਣ ਲਈ ਅੱਜ ਸਾਡੀ, ਵੀਜ਼ਾ ਲੱਗ।
ਅੱਜ ਤੁਹਾਨੂੰ ਕਿੰਨੇ ਦਿਨ ਦਾ ਟੂਰ ਟੂਰ ਮਿਲਿਆ ਜੀ?
ਇਹ ਦਸ ਦਿਨ ਦਾ ਮਿਲਿਆ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਵਾਸਤੇ ਭੇਜਿਆ? ਕਿੰਨੇ ਕਿੰਨੇ ਗੁਰੂ ਧਾਮਾਂ ਦੇ ਗਿਆ ਦਰਸ਼ਨ?
ਮੇਰੇ ਖਿਆਲ ਪੰਜ ਕੁ ਤਾਂ ਹੋਣੇ ਆ।
ਪੰਜ ਕੁ ਤਾਂ ਹੋਣੇ ਜੀ, ਅਸੀਂ ਤਾਂ ਪਹਿਲੇ ਵਾਰੀ ਜਾ ਰਹੇ ਆ, ਪਤਾ ਨਹੀਂ।
ਪੰਜਾ ਸਾਹਿਬ ਹੋ ਗਿਆ ਔਰ
ਹਾਂਜੀ।
ਠੀਕ।
ਹਾਂਜੀ।
ਗੁਰੂ ਅਰਜਨ ਦੇਵ।
ਮੇਰਾ ਨਾਮ ਮਨਜਿੰਦਰ ਕੌਰ ਹੈ, ਪਿੰਡ ਹਜ਼ਾਦਪੁਰ।
ਕਿਹੜਾ ਪਿੰਡ? ਕੀ ਕਹਿਣਾ ਚਾਹੁੰਦੇ ਜੀ, ਅੱਜ ਅ, ਵੀਜ਼ੇ ਮਿਲੇ ਤੁਹਾਨੂੰ?
ਸਰ, ਬਹੁਤ ਖੁਸ਼ ਹੈ ਔਰ ਮੈਂ ਔਰ ਮੇਰੇ ਮੰਮੀ, ਅਸੀਂ ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਸਕਸੈਸਫੁਲੀ ਹੋ ਗਿਆ, ਵੀਜ਼ਾ ਲੱਗ ਗਿਆ ਔਰ ਅਸੀਂ ਬਹੁਤ ਖੁਸ਼ ਹੈ। ਥੋੜ੍ਹੀ ਜਿਹੀ ਦੁੱਖ ਵੀ ਹੈ ਕਿਉਂਕਿ ਕਾਫੀ ਲੋਕ ਕਾਫੀ ਉਦਾਸ ਹੈ, ਜਿਹੜੇ ਕਿ ਕਾਫੀ ਚਾਵਾਂ ਨਾਲ ਜਿਹਨਾਂ ਨੇ ਕੀਤਾ ਸੀ ਅਪਲਾਈ ਪਰ ਰਿਜੈਕਟ ਹੋ ਗਏ। ਇਸ ਵਾਰ ਰਿਜੈਕਸ਼ਨ ਕਾਫੀ ਜ਼ਿਆਦਾ ਆਈ ਹੈ ਕਿਉਂਕਿ ਇੱਕੀ ਬਾਈ ਸੌ ਵੀਜ਼ਾ ਵਿੱਚੋਂ ਸਿਰਫ ਸੱਤ ਸੌ ਵੀਜ਼ਾ ਹੀ ਉਹਨਾਂ ਨੇ ਕੀਤੇ, ਬਾਕੀ ਸਾਰੇ ਡਿਨਾਈ ਕਰ ਦਿੱਤੇ, ਜਦ ਕਿ ਲਾਸਟ ਟਾਈਮ ਮੇ ਵੀ ਸ਼ਾਇਦ ਤਿੰਨ ਹਜ਼ਾਰ ਵੀਜ਼ਾ ਸੀ। ਸੋ ਬਸ ਇੱਕ ਅਪੀਲ ਹੈ ਪਾਕਿਸਤਾਨ ਸਰਕਾਰ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਵੀਜ਼ਾ ਦੇਣ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਧਰਤੀ ਸਾਡੇ ਲਈ ਕਾਫੀ ਮਹੱਤਵ ਰੱਖਦੀ ਹੈ ਔਰ ਉਹਨਾਂ ਦੇ ਜਨਮ ਸਥਾਨ ਹੈ, ਜਿਹਨੂੰ ਹਰ ਪੰਜਾਬੀ ਦਰਸ਼ਨ ਕਰਕੇ ਆਪਣਾ ਜਵਨ ਜੀਵਨ ਸਫਲ ਬਣਾਉਣਾ ਚਾਹੁੰਦਾ ਹੈ। ਸੋ
ਕੀ ਕਹਿਣਾ ਚਾਹੁੰਦੇ ਜੀ, ਕਿੰਨੇ ਦਿਨ ਦਾ ਟੂਰ ਹੈ? ਅ, ਕਿਸ
ਸਰ, ਦਸ ਦਿਨ ਦਾ ਟੂਰ ਹੈ ਔਰ ਦਸ ਦਿਨ ਦੇ ਟੂਰ ਵਿੱਚ ਮੈਨੂੰ ਲੱਗਦਾ ਕਿ ਅਸੀਂ ਚਾਰ ਤੋਂ ਪੰਜ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ, ਜਿਹਨਾਂ ਵਿੱਚ ਕਰਤਾਰ ਸਾਹਿਬ, ਕਰਤਾਰਪੁਰ ਹਾਂ ਕੋਰੀਡੋਰ ਵੀ ਇਨਕਲੂਡ ਹੈ ਔਰ ਪੰਜਾ ਸਾਹਿਬ ਗੁਰਦੁਆਰਾ ਵੀ ਹੈ। ਔਰ ਇਹ ਕਾਫੀ ਮਤਲਬ ਖੁਸ਼ੀ ਦੀ ਗੱਲ ਹੈ ਕਿਉਂਕਿ ਪਾਕਿਸਤਾਨ ਜਾਣਾ ਥੋੜ੍ਹਾ ਜਿਹਾ ਤਾਂ ਡਿਫੀਕਲਟ ਹੈ, ਉਹਦੇ ਲਈ ਵੀਜ਼ਾ ਅਪਲਾਈ ਕਰਨੇ ਪੈਂਦਾ, ਉਹ ਵੀ ਇੱਕ ਲੱਕੀ ਡਰੋਅ ਦੀ ਤਰ੍ਹਾਂ ਨਿਕਲਦਾ ਹੀ, ਅਤੇ ਖੁਸ਼ ਤਾਂ ਕਾਫੀ ਹੈ।
ਬੜੀ ਸੰਗਤ ਭਾਵੁਕ ਵੀ ਹੋਈ ਹੈ ਕਿ ਉਹਨਾਂ ਨੂੰ ਜਿਹਨਾਂ ਨੂੰ ਵੀਜ਼ੇ ਮਿਲੇ ਆ।
ਹਾਂ ਸਰ, ਕਾਫੀ ਕਾਫੀ ਲੋਕ ਉਦਾਸ ਹੈ ਕਿਉਂਕਿ ਕਈਆਂ ਦੀ ਰਿਜੈਕਸ਼ਨ ਆ ਗਈ ਔਰ ਕਾਫੀ ਉਦਾਸ ਹੈ ਕਿਉਂਕਿ ਬਾਈ ਸੌ ਵਿੱਚੋਂ ਸਿਰਫ ਸੱਤ ਸੌ ਹੈ, ਤਕਰੀਬਨ ਤੀਜਾ ਹਿੱਸਾ, ਅਤੇ ਉਦਾਸ।
ਫਤਿਹ ਜੀ। ਅਸੀਂ, ਮੇਰਾ ਨਾਮ ਅਮਰਜੀਤ ਕੌਰ ਆ, ਅਸੀਂ ਲੁਧਿਆਣੇ ਤੋਂ ਆਏ ਹਾਂ ਜੀ ਅਤੇ ਸਾਡਾ ਵੀਜ਼ਾ ਅਸੀਂ ਪਿਛਲੀ ਵਾਰ ਵੀ ਲਗਾਇਆ ਸੀ, ਸਾਡਾ ਬਿਲਕੁਲ ਨਹੀਂ ਆਇਆ। ਐਤਕੀ ਉਹ ਪਾਤਸ਼ਾਹ ਦੀ ਮਿਹਰ ਹੋਈ ਆ, ਸਾਡਾ ਵੀਜ਼ਾ ਆ ਗਿਆ ਦੋਨਾਂ ਜਣਿਆਂ ਦਾ ਜੀ।
ਹੂੰ ਹੂੰ
ਮੇਰੀ ਮਦਰ ਲੋ ਉਹਨਾਂ ਦਾ ਨਹੀਂ ਆਇਆ, ਉਹ ਨਿਰਾਸ਼ ਆ। ਮੈਂ ਕਿਹਾ ਮਾਤਾ ਜੀ, ਜੇ ਮੇਰੀ ਜਗ੍ਹਾ ਤੁਸੀਂ ਜਾ ਸਕਦੇ ਤਾਂ ਮੈਂ ਤੁਹਾਨੂੰ ਭੇਜ ਸਕਦੀ ਹਾਂ, ਪਰ ਨਹੀਂ ਗੱਲ ਬਣਨੀ ਇਹ ਵਾਲੀ। ਪਰ ਅਸੀਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੁਣ ਅਗਲੇ ਸਾਲ ਜਿਨ੍ਹਾਂ ਦੇ ਨਹੀਂ ਆਏ ਉਹਨਾਂ ਦੇ ਵੀ ਆਉਣ ਅਤੇ ਹੋਰ ਵੀ ਜਿਹੜੇ ਲਾਉਣ ਉਹਨਾਂ ਦੇ ਵੀ ਆਉਣ।
ਕਿੰਨੀ ਤਾਂਘ ਰਹਿੰਦੀ ਹਰ ਵਾਰ?
ਬਹੁਤ ਮੈਨੂੰ ਤਾਂ ਵੀਰ ਜੀ ਇੰਨੀ ਕੁ ਖੁਸ਼ੀ ਆ, ਮੈਂ ਦੱਸ ਨਹੀਂ ਸਕਦੀ ਤੁਹਾਨੂੰ ਕਿ ਮੈਂ ਸ਼ੁਰੂ ਦਿਨ ਤੋਂ ਮੈਨੂੰ ਇਹ ਬੰਨੇ ਲਗਨ ਵੀ ਬਹੁਤ ਸੀਗੀ ਅਤੇ ਹੁਣ ਵੀ ਮੈਨੂੰ ਇਸ ਟਾਈਮ ਬਹੁਤ ਖੁਸ਼ੀ ਹੈ ਕਿ ਅਸੀਂ ਜਾ ਰਹੇ ਜਿਹੜੇ ਸਾਨੂੰ ਜਾਣ ਦੀ ਇੰਨੀ ਖੁਸ਼ੀ ਆ, ਹਜੇ ਉੱਥੇ ਜਾ ਕੇ ਪਤਾ ਨਹੀਂ ਸਾਨੂੰ ਕਿੰਨੀ ਖੁਸ਼ੀ ਮਿਲਣੀ ਹੈ ਕਿ ਇੰਨਾ ਸਾਡਾ ਮਨ ਖੁਸ਼ ਹੈ ਅੰਦਰੋਂ।
ਹੂੰ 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 ਹੂੰ
ਸਾਡੇ ਬੱਚੇ ਬਹੁਤ ਖੁਸ਼ ਹੈ ਕਿ ਚਲੋ ਸਾਡੇ ਮੰਮੀ ਡੈਡੀ ਜਾ ਰਹੇ, ਮਾਤਾ ਪਿਤਾ ਜੀ, ਅੱਗੇ ਸਾਡੀ ਵੀ ਕਿਤੇ ਆਸ ਸਾਨੂੰ ਵੀ ਮਿਲੂਗੀ ਅਤੇ ਵਾਹਿਗੁਰੂ।
ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਸਰ ਨੂੰ ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਦੇ ਬੇਨਤੀ ਹੈ ਉਹਨਾਂ ਦੇ ਵੱਲ ਵੀ ਕਿ ਤੁਸੀਂ ਇੱਦਾਂ ਕਰੋ ਕਿ ਅੱਗੇ ਤੋਂ ਜੇ ਓਨੇ ਪਾਸਪੋਰਟ ਫੜਿਆ ਕਰੋ ਜਿੰਨੇ ਤੁਸੀਂ ਵੀਜ਼ਾ ਦੇਣਾ ਵਾ, ਕਿ ਬਾਕੀ ਨਾ ਨਾਰਾਜ਼ ਹੋਣ ਵੀ, ਕਿ ਬਾਕੀਆਂ ਦੇ ਦਿਲ ਕਿੱਦਾਂ ਖਰਾਬ ਹੁੰਦੇ ਆ ਕਿ ਨਹੀਂ ਆਏ।
ਜਿਹੜੇ ਲੋਕ ਰਹਿ ਗਏ ਨੇ, ਜਿਹੜੇ ਨਹੀਂ ਜਾ ਸਕੇ? ਦਿਲ ਟੁੱਟ ਜਾਂਦਾ।
ਹੁਣ ਸਾਡਾ ਪਿਛਲੀ ਵਾਰ ਬਹੁਤ ਮਨ ਖਰਾਬ ਸੀਗਾ, ਸਾਡਾ ਵੀਜ਼ਾ ਨਹੀਂ ਸੀ ਆਇਆ, ਅਤੇ ਹੁਣ ਇਸੇ ਤਰ੍ਹਾਂ ਹੀ ਸਾਰਿਆਂ ਦੇ ਮਨ ਇੱਕੋ ਜਿਹੇ ਹੁੰਦੇ ਆ ਕਿ ਸਭ ਨੂੰ ਹੀ ਦੇਣ, ਉਹ ਓਨੇ ਹੀ ਫੜ ਲੈਣ ਜਿੰਨੇ ਕੁ ਦੇਣੇ ਆ, ਕਿ ਕੋਈ ਵੀ ਨਾਰਾਜ਼ ਨਾ ਜਾਵੇਗਾ। ਗੁਰੂ ਘਰ ਸਾਰਿਆਂ ਨੂੰ ਆਸ ਹੁੰਦੀ ਕਿ ਅਸੀਂ ਦਰਸ਼ਨ ਕਰਕੇ ਆਈਏ ਅਤੇ ਸਭ ਨੂੰ।
ਕਿੰਨੇ ਦਿਨ ਦਾ ਟੂਰ ਹੈ ਜੀ?
ਸਾਡਾ ਜੀ ਚੌਦਾਂ ਤਰੀਕ ਤੋਂ ਜਾ ਰਹੇ ਅਸੀਂ, ਬਾਈ ਤਰੀਕ ਦੀ ਸਾਡੀ ਵਾਪਸੀ ਆ।
ਬਾਈ ਤਰੀਕ ਨੂੰ।
ਹਾਂਜੀ, ਬਾਕੀ ਬਹੁਤ ਖੁਸ਼ੀ ਆ ਜੀ, ਅਸੀਂ ਜਾ ਰਹੇ ਹਾਂ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।